ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਚਮਤਕਾਰ ਹੁੰਦੇ ਵੇਖੇ ਹੋਣਗੇ। ਅਕਸਰ ਹੀ ਉੱਥੇ ਕੋਈ ਨਾ ਕੋਈ ਬਿਮਾਰ ਵਿਅਕਤੀ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਤੰਦਰੁਸਤ ਹੁੰਦਾ ਵੇਖਿਆ ਹੋਵੇਗਾ ਅਤੇ ਉੱਥੇ ਕਈ ਅਜਿਹੇ ਸੰਗਤ ਵੀ ਵੇਖੀ ਹੋਵੇਗੀ ਜੋ ਕਿ ਵੀਲ ਚੇਅਰ ਦੇ ਉੱਪਰ ਆਉਂਦੇ ਹਨ ਅਤੇ ਉਹਨਾਂ ਨੂੰ ਤੁਰ ਕੇ ਜਾਂਦਾ ਵੇਖਿਆ ਹੋਵੇਗਾ। ਇਸੇ ਤਰ੍ਹਾਂ ਦਾ ਇੱਕ ਚਮਤਕਾਰ 2004 ਦੇ ਵਿੱਚ ਹੋਇਆ, ਜਦੋਂ ਗੁਰੂ ਰਾਮਦਾਸ ਜੀ ਨੇ ਆਪ ਕਲਾ ਵਰਤਾਈ ਅਤੇ ਇਸ ਨੂੰ ਜੋ ਇੰਜੀਨੀਅਰ ਵੱਲੋਂ ਚਮਤਕਾਰ ਦੱਸਿਆ ਜਾ ਰਿਹਾ ਹੈ। ਗੱਲ ਉਦੋਂ ਦੀ ਹੈ ਜਦੋਂ 2004 ਦੇ ਵਿੱਚ ਸਰੋਵਰ ਦੇ ਜਲ ਨੂੰ ਸਾਫ਼ ਕਰਨ ਵਾਸਤੇ ਟ੍ਰੀਟਮੈਂਟ ਪਲਾਂਟ ਲਗਾਇਆ ਜਾਣਾ ਸੀ, ਪਰ ਇੰਜੀਨੀਅਰ ਵੱਲੋਂ ਇਹ ਦੱਸਿਆ ਗਿਆ ਕਿ ਇਸ ਨੂੰ ਲਗਾਉਣ ਵਾਸਤੇ ਸਰੋਵਰ ਦੀ ਸਫਾਈ ਦਾ ਕਾਰਜ ਕਰਨਾ ਪਵੇਗਾ, ਕਿਉਂਕਿ ਸਰੋਵਰ ਦੇ ਵਿੱਚ 3 ਫੁੱਟ ਤੋਂ ਵੱਧ ਕਰੀਬ ਜਿਹੜੀ ਗਾਰ ਜੰਮੀ ਹੋਈ ਹੈ ਅਤੇ ਸਰੋਵਰ ਕਈਆਂ ਸਾਲਾਂ ਬਾਅਦ ਜਿਹੜਾ ਸਾਫ਼ ਕੀਤਾ ਜਾਣਾ ਸੀ। ਇੰਜੀਨੀਅਰ ਵੱਲੋਂ ਇਸ ਕੰਮ ਵਾਸਤੇ 6 ਮਹੀਨੇ ਦਾ ਸਮਾਂ ਮੰਗਿਆ ਗਿਆ ਅਤੇ ਇਸ 6 ਮਹੀਨੇ ਦੇ ਸਮੇਂ ਵਿੱਚ ਉਹਨਾਂ ਕਿਹਾ ਕਿ ਅਸੀਂ ਜੇਸੀਬੀ ਮਸ਼ੀਨਾਂ ਅਤੇ ਟਰਾਲੀਆਂ ਰਾਹੀਂ ਇਸ ਕਾਰਜ ਨੂੰ ਪੂਰਾ ਕਰਾਂਗੇ। ਪਰ ਗੁਰੂ ਮਹਾਰਾਜ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਉਸ ਟਾਈਮ ਕਲਾ ਵਰਤਦੀ ਹੈ, ਜਦੋਂ ਇਹ ਕਾਰਜ 2 ਦਿਨਾਂ ਵਿੱਚ ਪੂਰਾ ਹੋ ਜਾਂਦਾ ਹੈ। ਸਰੋਵਰ ਦੇ ਜਲ ਨੂੰ ਕੱਢਿਆ ਜਾਂਦਾ ਹੈ ਅਤੇ ਜਿਹੜੀਆਂ ਸਰੋਵਰ ਦੀਆਂ ਮੱਛੀਆਂ ਹਨ, ਉਹਨਾਂ ਨੂੰ ਟੈਂਕਰਾਂ ਰਾਹੀਂ ਭਰ ਕੇ ਨੇੜਲੇ ਗੁਰੂ ਘਰਾਂ ਵਿੱਚ ਪਹੁੰਚਾਇਆ ਜਾਂਦਾ ਹੈ। ਇਹ ਕਾਰਜ 24 ਮਾਰਚ ਨੂੰ ਸ਼ੁਰੂ ਹੁੰਦਾ ਹੈ ਅਤੇ 26 ਮਾਰਚ ਨੂੰ ਜਿਹੜਾ ਸਫਾਈ ਦਾ ਕਾਰਜ ਉਹ ਪੂਰਾ ਕਰ ਦਿੱਤਾ ਜਾਂਦਾ ਹੈ। ਜਿਹੜਾ ਕਾਰਜ ਇੰਜੀਨੀਅਰ ਵੱਲੋਂ 6 ਮਹੀਨੇ ਲਈ ਕਿਹਾ ਜਾਂਦਾ ਸੀ, ਇਹ ਕਾਰਜ ਗੁਰੂ ਦੀ ਸੰਗਤ ਨੇ 2 ਦਿਨਾਂ ਵਿੱਚ ਪੂਰਾ ਕਰ ਦਿੱਤਾ। ਪੰਜਾਬ ਦਾ ਅਲੱਗ-ਅਲੱਗ ਹਿੱਸਿਆਂ ਵਿੱਚ ਸਿੱਖ, ਹਿੰਦੂ ਭਾਈਚਾਰਾ ਅਤੇ ਮੁਸਲਮਾਨ ਭਾਈਚਾਰਾ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਸਾਹਿਬ ਜੀ ਦੀ ਕੋਈ ਐਸੀ ਗਲੀ ਨਹੀਂ ਸੀ ਜਿੱਥੋਂ ਕੋਈ ਵੀ ਵਿਅਕਤੀ ਇਸ ਕਾਰਜ ਦੀ ਸੇਵਾ ਕਰਕੇ ਲੰਘਦਾ ਦਿਖਾਈ ਨਾ ਦਿੱਤਾ ਹੋਵੇ। ਹਰੇਕ ਗਲੀ ਦੇ ਵਿੱਚ ਇੰਨੀ ਜ਼ਿਆਦਾ ਭੀੜ ਸੀ ਕਿ ਹਰੇਕ ਵਿਅਕਤੀ ਜਾਂ ਹਰੇਕ ਸੰਗਤ ਜਿਹੜੇ ਉੱਥੋਂ ਕਾਰਜ ਦੀ ਜਿਹੜੇ ਸੇਵਾ ਕਰਕੇ ਲੰਘ ਰਹੀ ਸੀ। ਕਿਹਾ ਜਾਂਦਾ ਹੈ ਕਿ ਜਦੋਂ ਇਹ ਕਾਰਜ ਹੋ ਰਿਹਾ ਸੀ ਤਾਂ ਉਸ ਸਮੇਂ ਤੇ ਇੰਨੀ ਜ਼ਿਆਦਾ ਸੰਗਤ ਹੋ ਚੁੱਕੀ ਸੀ ਕਿ ਤਿਲ ਸੁੱਟਿਆਂ ਭੁੰਜੇ ਨਹੀਂ ਸੀ ਡਿੱਗਦਾ। ਸਰੋਵਰ ਦੀ ਸਫਾਈ ਦੇ ਕਾਰਜ ਸਮੇਂ ਬਹੁਤ ਸਾਰੀਆਂ ਕੀਮਤੀ ਚੀਜ਼ਾਂ, ਜਿਵੇਂ ਸੋਨੇ ਅਤੇ ਚਾਂਦੀ ਦੇ ਹਾਰ, ਮੁੰਦਰਾਂ, ਚੂੜੀਆਂ, ਲਾਕਟ ਅਤੇ ਵਿਦੇਸ਼ੀ ਸਿੱਕੇ ਵੀ ਬਰਾਮਦ ਹੋਏ। ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੇ ਸੋਨੇ ਦੇ ਸਿੱਕੇ ਵੀ ਬਰਾਮਦ ਹੋਏ। ਸਰੋਵਰ ਦੀ ਸਫਾਈ ਦੇ ਦੌਰਾਨ ਇਹ ਕੀਮਤੀ ਚੀਜ਼ਾਂ ਸਾਰੀਆਂ ਉੱਥੋਂ ਮਿਲੀਆਂ। ਇਹ ਸਭ ਕੁਝ ਸੈਂਕੜੇ ਸਾਲਾਂ ਤੋਂ ਜਿਹੜੇ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਆਉਂਦੇ, ਉਹਨਾਂ ਵਜੋਂ ਸ਼ੁਕਰਾਨਾ ਵਜੋਂ ਸਰੋਵਰ ਦੇ ਵਿੱਚ ਪਾਈਆਂ ਚੀਜ਼ਾਂ ਸਨ। ਸ੍ਰੀ ਅਕਾਲ ਤਖਤ ਸਾਹਿਬ ਅਤੇ ਐਸਜੀਪੀਸੀ ਨੇ ਇਹ ਸੋਨੇ ਦੇ ਅਤੇ ਚਾਂਦੀ ਨੂੰ ਬਰਾਮਦ ਕਰਕੇ ਗੁਰੂ ਘਰ ਦੇ ਗੋਲਕ ਵਿੱਚ ਜਮ੍ਹਾਂ ਕਰਵਾਇਆ। ਇਹ ਸਾਰਾ ਕਾਰਜ ਸ਼ਰਧਾ ਨਾਲ ਬਿਨਾਂ ਕਿਸੇ ਮਸ਼ੀਨ ਦੀ ਵਰਤੋਂ ਨਾਲ ਹੱਥਾਂ ਨਾਲ ਪੂਰਾ ਹੋਇਆ। ਇਹ ਸਭ ਕੁਝ ਦੇਖ ਕੇ ਇੰਜੀਨੀਅਰ ਹੈਰਾਨ ਹੋ ਗਏ ਅਤੇ ਉਹ ਇਸ ਨੂੰ ਚਮਤਕਾਰ ਤੋਂ ਘੱਟ ਨਹੀਂ ਮੰਨਦੇ, ਕਿਉਂਕਿ ਉਹਨਾਂ ਨੇ ਇਸ ਕਾਰਜ ਵਾਸਤੇ 6 ਮਹੀਨੇ ਦਾ ਸਮਾਂ ਮੰਗਿਆ, ਪਰ ਗੁਰੂ ਦੀ ਸੰਗਤ ਨੇ ਇਹ ਕਾਰਜ 2 ਦਿਨਾਂ ਵਿੱਚ ਪੂਰਾ ਕਰ ਦਿੱਤਾ। ਉਸ ਤੋਂ ਬਾਅਦ ਪੰਜਾਂ ਪਿਆਰਿਆਂ ਵੱਲੋਂ ਅੰਮ੍ਰਿਤ ਤਿਆਰ ਕਰਕੇ ਸਰੋਵਰ ਵਿੱਚ ਪਾਇਆ ਜਾਂਦਾ ਹੈ ਅਤੇ 3 ਮਈ 2004 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅੰਮ੍ਰਿਤ ਛਕਾਇਆ ਗਿਆ ਅਤੇ ਸਰੋਵਰ ਨੂੰ ਫਿਰ ਸੰਗਤਾਂ ਲਈ ਖੋਲ੍ਹਿਆ ਗਿਆ। ਇਹ ਕਾਰ ਸੇਵਾ ਸਿੱਖ ਇਤਿਹਾਸ ਦੇ ਵਿੱਚ ਸਦੀ ਦੀ ਵੱਡੀ ਕਾਰ ਸੇਵਾ ਵਿੱਚ ਯਾਦ ਕੀਤੀ ਜਾਂਦੀ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਤੱਕ ਪਹੁੰਚਾ ਦਿਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੇਕਰ ਤੁਸੀਂ ਵੀ ਇਸ ਕਾਰਜ ਵਿੱਚ ਸੇਵਾ ਕੀਤੀ ਹੈ ਤਾਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।